ਸੰਗਰੂਰ ਰੋਡ ਬੈਂਕੀਆਂ ਤੋਂ, ਉਸ ਤੋਂ ਬਾਅਦ ਟਰੱਕ ਯੂਨੀਅਨ, ਜਿੱਥੇ ਆਪਾਂ ਅੱਧਾ ਪੌਣੇ ਘੰਟੇ ਦਾ ਵਿਸ਼ਰਾਮ ਕਰਦਾ। ਇਹ ਸੇਵਾ ਨੂੰ ਲੋਕ ਕਰਨ ਦੀਆਂ ਸੰਸਥਾਵਾਂ ਰਸਤੇ ਵਿੱਚ ਮਾਨ ਸਨਮਾਨ ਕਰਦੀਆਂ ਨੇ, ਉਹ ਆਪਣੇ ਟਾਈਮ ਦੇਖ ਲੈਣ ਵੀ ਕਿੰਨੇ ਕੁ ਵਜੇ nagarkirtan ਉਹਨਾਂ ਕੋਲ ਪਹੁੰਚਣਾ ਹੈ। ਉਹ ਟੈਂਪੂ ਯੂਨੀਅਨ ਵੀਰਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਗੁਰਦੁਆਰਾ ਪ੍ਰਬੰਧਕ ਕਮੇਟੀ।
ਅੱਜ ਦਾ ਇਹ nagarkirtan ਹੈ, ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚੋਂ ਜਿਹੜੀ ਇਹਦੀ ਸ਼ੋਭਾ ਯਾਤਰਾ ਨਿਕਲੂਗੀ, ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੈ ਇਹ। ਅੱਜ ਸ਼ਹਿਰ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ ਵੱਖ-ਵੱਖ ਭਾਈਚਾਰਿਆਂ ਨੇ ਲੰਗਰ ਲਾਏ ਹੈ, ਤਾਂ ਜੋ ਕਿ ਸਵੇਰੇ ਹੁਣ 11 ਵਜੇ ਦੀ ਰਵਾਨਗੀ ਹੈ। ਇੱਥੋਂ ਹੁੰਦਾ ਹੋਇਆ 90 ਫੁੱਟੀ ਤੇ ਉੱਥੇ ਕਾਰ ਐਸੋਸੀਏਸ਼ਨ ਵੱਲੋਂ ਲੰਗਰ ਹੈ, ਫਿਰ ਡਿਪਟੀ ਸਾਹਿਬ ਦੇ ਦਫ਼ਤਰ, ਫਿਰ ਨਗਰ ਕੌਂਸਲ ਵੱਲੋਂ, ਐਮਐਲਏ ਸਾਹਿਬ ਦੇ ਦਫ਼ਤਰ, ਵੱਖ-ਵੱਖ ਲਾ ਕੇ ਲਾਸਟ ਟਰੱਕ ਯੂਨੀਅਨ ਵੱਲੋਂ ਲੰਗਰ ਲਾਇਆ ਜਾਂਦਾ। ਹਰ ਤਰ੍ਹਾਂ ਬਹੁਤ ਸ਼ਰਧਾ ਨਾਲ ਹਿੰਦੂ ਸਿੱਖ ਸਾਰੇ ਇਕੱਠੇ ਹੋ ਕੇ ਇਸ ਸਾਲ ਦਾ ਜਿਹੜਾ ਦਿਨ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦਾ, ਸਰਬੰਸਦਾਨੀ ਦਾ, ਸਾਰੇ ਬੜੇ ਉਤਸ਼ਾਹ ਨਾਲ ਮਨਾਉਂਦੇ। ਨੌਜਵਾਨਾਂ ਨੂੰ ਇਹ ਮੈਸੇਜ ਹੈ ਵੀ ਸਾਰੇ ਤੁਸੀਂ ਨੋਟ ਵੀ ਕਰੋਗੇ, ਨੌਜਵਾਨ ਆਪ ਤੁਸੀਂ ਦੇਖੋਗੇ ਅੱਗੇ ਝਾੜੂ ਦੀ ਸੇਵਾ ਕਰ ਰਹੇ ਨੇ, ਸਿੱਖੀ ਵੱਲ ਜਾ ਰਹੇ ਨੇ। ਇੰਨਾ ਮਹਾਰਾਜ ਦੀ ਕਿਰਪਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਇਸ ਜਨਮ ਦਿਨ ਨੂੰ ਸਮਰਪਿਤ ਹੋ ਕੇ ਸਾਰੇ ਸਾਡੇ ਭਾਈਚਾਰੇ 'ਚ ਸ਼ਿਵ ਮੰਦਿਰ ਵੱਲੋਂ ਦੇਖੋਗੇ ਵੀ ਐਡਾ ਵੱਡਾ ਲੰਗਰ ਲਾਇਆ ਜਾਂਦਾ ਹੈ। ਇੱਥੇ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਾਤੜਾਂ ਸ਼ਹਿਰ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅਵਤਾਰ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਕਿ ਸੰਗਤਾਂ ਦੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਤੇ ਉਪਰਾਲੇ ਨਾਲ ਹਰ ਸਾਲ ਦੀ ਤਰ੍ਹਾਂ ਅੱਜ ਵਿਸ਼ਾਲ nagarkirtan ਪਾਤੜਾਂ ਸ਼ਹਿਰ ਵਿੱਚ ਦੀ ਹੁੰਦਾ ਹੋਏ, ਸਾਰੇ ਸ਼ਹਿਰ ਵਿੱਚ ਦੀ ਹੁੰਦਾ ਹੋਏ ਸ਼ਾਮ ਨੂੰ ਗੁਰਦੁਆਰਾ ਵਾਪਸੀ ਹੋਣੀ ਆ ਉਹਦੀ ਜੀ। ਤੇ ਇਹ ਜੋ nagarkirtan ਹੈ, ਇਹ ਜਨਮ ਦਿਹਾੜੇ ਨੇ, ਇਹ ਉਸ ਮਹਾਨ ਸ਼ਖਸੀਅਤ ਸਰਬੰਸਦਾਨੀ ਜਿਨ੍ਹਾਂ ਨੇ ਸਾਰਾ ਪਰਿਵਾਰ ਹੀ ਕੌਮ ਦੇ ਲੇਖੇ ਲਾਇਆ, ਉਹਨਾਂ ਦੀਆਂ ਯਾਦਾਂ ਜਨਮ ਦਿਨ ਉਹਨਾਂ ਦੇ ਮਨਾਏ ਜਾਂਦੇ ਨੇ। ਸੋ ਸਾਨੂੰ ਇਸ ਪ੍ਰੋਗਰਾਮ ਤੋਂ ਇਹ ਸਿੱਖਿਆ ਵੀ ਲੈਣੀ ਚਾਹੀਦੀ ਹੈ ਕਿ ਅਸੀਂ ਜਿਸ ਤਰ੍ਹਾਂ ਉਹਨਾਂ ਨੇ ਕੌਮ ਵਾਸਤੇ, ਇੱਕ ਸਿੱਖੀ ਵਾਸਤੇ, ਦੇਸ਼ ਵਾਸਤੇ ਆਪਣਾ ਸਾਰਾ ਪਰਿਵਾਰ ਵਾਰਿਆ, ਸਾਨੂੰ ਵੀ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਉਹਨਾਂ ਦੇ ਸੰਦੇਸ਼ਾਂ ਨੂੰ ਮੰਨਣਾ ਚਾਹੀਦਾ ਹੈ। ਤੇ ਅਸੀਂ ਵੀ ਬਾਕੀ ਸਾਰੇ ਜਿੰਨੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਰਹਿਤ ਰਹੋ, ਗੁਰੂ ਵਾਲੇ ਬਣੋ ਤੇ ਇਹ ਸ਼ਬਦ ਜਿਹੜੇ ਕੀਰਤਨ ਸਾਰੇ ਹੁੰਦੇ ਹੋਏ ਜਾਣਗੇ, ਉਹਨਾਂ ਦਾ ਲਾਹਾ ਲੈਣ।
ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਿਬੇ ਕਮਾਲ, ਉਹਨਾਂ ਦਾ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅੱਜ ਪੂਰੇ ਸ਼ਹਿਰ ਵਿੱਚ ਵੀ, ਪਿੰਡ ਵਿੱਚ ਵੀ nagarkirtan ਕੱਢਿਆ ਜਾ ਰਿਹਾ ਤੇ ਲੋਕਾਂ ਦਾ, ਸੰਗਤਾਂ ਦਾ ਉਤਸ਼ਾਹ ਹੈ। ਤੁਹਾਡੇ ਸਾਹਮਣੇ ਹੀ ਆ ਵੀ ਟਰਾਲੀਆਂ ਭਰ ਭਰ ਕੇ ਸੰਗਤ ਪੈਦਲ ਵੀ ਬਹੁਤ ਸ਼ਰਧਾ ਨਾਲ ਜਾ ਰਹੀ ਆ ਤੇ ਧੂਮਧਾਮ ਨਾਲ ਮਨਾ ਰਹੇ ਆ ਤੇ ਲੰਗਰ ਵੀ ਬੜੇ ਲੱਗੇ ਹੋਏ।